ਆ ਗਿਆ।
ਕੀ ਗੱਲ ਹੋਈ ਆ? ਅੰਦਰ ਲੱਗੇ ਕੈਮਰੇ?
ਕਮਰੇ ਤਾਂ ਉਹਨਾਂ ਨੇ ਪਹਿਲਾਂ
ਤੋੜ ਗਏ ਸਾਰੇ।
ਆਹ ਲਓ, ਆਹ ਗਾ ਤੁਸੀਂ ਲੈ ਲਓ ਫੋਟੋ।
ਪਹਿਲੇ ਚੈੱਕ ਕਰ ਲਿਓ ਡੀਵੀਆਰ ਹਨਾ, ਆਪਾਂ ਨੂੰ ਲੋੜ ਹੀ ਨਹੀਂ ਹੈਗੀ। ਐਕਟਿਵਾ ਚੱਕ ਹੋਈ ਤੇ ਬੁਲਟ ਦਾ ਪਾਰਟਸ ਕੋਈ ਅੰਦਰ। ਲੈਪਟਾਪ ਆਵੀ ਵਾਲਾ ਸੀਗਾ।
ਹਾਂਜੀ, ਹੈਗਾ ਸੀ।
ਉਹਨਾਂ
ਨੂੰ ਕਹਿ ਤਾ ਵੀ ਨੰਬਰ ਸੈਂਡ ਕਰ ਦਿਓ ਕੈਮਰੇ ਵਾਲਿਆਂ ਦਾ।
ਤੁਸੀਂ ਉਹ ਡੀਵੀਆਰ ਕਢਾਓ ਜਾ ਕੇ। ਹਾਂ, ਉਹ ਕਰਨ ਲੱਗਾ ਮੁੰਡਾ। ਮੇਰੀ ਗੱਲ ਸੁਣੋ। ਐਕਟਿਵਾ ਲੈ ਗਏ, ਐਕਟਿਵਾ ਇੱਧਰ ਖੜੀ ਸੀ।
ਫਿਲਟਰ ਦਾ ਪਾਣੀ ਬਾਹਰ ਕੱਢ ਦੇ।
ਆਪਣੇ ਬੁਲਟ 'ਚ ਕੀ ਆ?
ਮੇਰੇ ਹਿਸਾਬ ਨਾਲ ਰੈਗੂਲੇਟਰ ਲੱਗਿਆ ਹੋਇਆ ਇੱਥੇ।
ਇੱਥੇ ਕੁਛ ਹੁੰਦਾ ਵਾ?
ਹਾਂਜੀ, ਵਿੱਚੋਂ ਕੋਈ ਚੀਜ਼ ਨਹੀਂ ਉਹਨਾਂ ਨੇ ਛੱਡੀ, ਮਤਲਬ ਪੂਰੀ ਤਸੱਲੀ ਕੀਤੀ ਹੋਈ।
ਹਾਂਜੀ ਭੈਣ ਜੀ, ਕੀ ਨਾਮ ਜੀ?
ਮੈਂ ਸੋਨੀਆ ਭਾਜੀ।
ਕੀ ਗੱਲਬਾਤ ਹੋਈ ਹੈ?
3:15 ਫੋਨ ਆਇਆ ਸੀ ਸਾਡੇ ਬੇਟੇ ਦਾ ਔਰ ਸਿਸਟਰ ਦਾ। ਉਹ ਕਹਿੰਦੇ ਵੀ ਕੈਮਰੇ ਚੈੱਕ ਕਰਦੇ ਆ, ਹੋ ਨਹੀਂ ਰਹੇ। ਜਦ ਇੱਧਰ ਆ ਕੇ ਬੇਟੀ ਨੇ ਦੇਖਿਆ ਤਾਂ ਜਿੱਦਾਂ ਖੜਕਾ ਹੁੰਦਾ ਹੀ ਪਿਆ, ਆਪਣੀ ਫਰੈਂਡ ਨੂੰ ਲੈ ਕੇ ਆਈ, ਮੈਂ ਵੀ ਬਾਅਦ 'ਚ ਆਈ ਹਾਂ ਪਿੱਛੇ। ਤਾਂ ਜਦ ਆ ਕੇ ਦੇਖਿਆ, ਉਹ ਦਰਵਾਜ਼ਾ ਤੋੜਿਆ ਹੋਇਆ ਸੀਗਾ, ਤਾਂ ਐਕਟਿਵਾ ਵੀ ਲੈ ਗਏ ਚੱਕ ਕੇ, ਤਾਂ ਬੁਲਟ ਦੇ ਵਿੱਚੋਂ ਬੈਟਰੀ ਕੱਢੀ ਹੋਈ ਆ, ਤਾਂ ਸਾਰੇ ਕਮਰਿਆਂ 'ਚ ਬਹੁਤ ਖਿਲਾਰਾ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ?
ਹੁਣ ਸਕੂਟਰੀ ਵੀ ਤੁਸੀਂ ਦੇਖ ਲਓ ਕਿੰਨੇ ਦੀ, ਲੱਖ ਤੋਂ ਘੱਟ ਨਹੀਂ ਆਉਂਦੀ ਭਾਜੀ ਸਕੂਟਰੀ। ਬੁਲਟ ਦੇ ਹੁਣ ਬੈਟਰੀ ਕਿੰਨੀ ਮਹਿੰਗੀ ਪੈਂਦੀ ਵੱਡੇ ਬੁਲਟ ਦੀ। ਕਾਫੀ ਨੁਕਸਾਨ ਹੋਇਆ ਹੈ।
ਸੋਨਾ ਚਾਂਦੀ ਵਗੈਰਾ ਵੀ?
ਨਹੀਂ, ਉਹ ਸਿਸਟਰ ਦੇਖਣਗੇ ਚੈੱਕ ਕਰਕੇ, ਫਿਰ ਪਤਾ ਲੱਗੂਗਾ ਭਾਜੀ।
ਇਹ ਘਰ ਤੁਹਾਡਾ ਆ ਕਿ
ਹਾਂਜੀ, ਸਾਡੇ ਹੀ ਆ, ਹਾਂ, ਸਿਸਟਰ ਉਹਨਾਂ ਦਾ ਆ।
ਅੱਛਾ, ਉਹ ਸਿਸਟਰ ਕਿਹੜੀ ਜਗ੍ਹਾ ਰਹਿੰਦੇ ਆ?
ਫਿਲਪਾਈਨ ਮਨੀਲਾ ਰਹਿੰਦੇ ਆ।
ਬਾਹਰ ਰਹਿੰਦੇ ਆ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਗਿਆ ਨੂੰ?
ਥੋੜੇ ਦਿਨ ਹੀ ਹੋਏ ਆ, ਛੁੱਟੀਆਂ ਕੱਟਣ ਗਏ ਆ।
ਤੇ ਤੁਸੀਂ ਕਿੱਥੇ ਰਹਿੰਦੇ?
ਅਸੀਂ ਲਾਗੇ ਹੀ ਘਰ ਆ, ਨਾਲ ਹੀ ਸਾਡਾ ਵੀ।
ਤੇ ਦੇਖਭਾਲ ਤੁਸੀਂ ਕਰਦੇ ਹੋ?
ਹਾਂਜੀ, ਅਸੀਂ ਰੋਜ਼ ਡੇਲੀ ਆਉਂਦੇ ਆ, ਕੋਈ ਏਦਾਂ ਦੀ ਗੱਲਬਾਤ ਹੀ ਨਹੀਂ ਸੀਗੀ।
ਕੋਈ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਅੱਜ ਹੀ ਹੋਈ ਆ। ਹਾਂਜੀ, ਉਹ ਵੀ ਤੋੜੇ ਹੋਏ ਸੀਗੇ ਕੈਮਰੇ ਵੀ, ਆਹ ਇੱਥੋਂ ਲਾਹਿਆ ਹੋਇਆ ਜਿੱਦਾਂ ਜਿਹੜਾ ਬਾਕਸਰ ਜਿਹਾ ਲੱਗਾ ਹੁੰਦਾ ਆ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਜਿਹੜਾ ਸਾਡਾ ਨੁਕਸਾਨ ਹੋਇਆ, ਸਾਡਾ ਘਾਟਾ ਪੂਰਾ ਕੀਤਾ ਜਾਵੇ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਦੇ ਕੇ ਗਏ ਆ, ਉਹ ਵੀ ਕਹਿੰਦੇ ਅਸੀਂ ਕਾਰਵਾਈ ਕਰਾਂਗੇ, ਪਰ ਸਾਡਾ ਨੁਕਸਾਨ ਬਹੁਤ ਹੋਇਆ, ਇਹਦਾ ਸਾਡਾ ਘਾਟਾ ਪੂਰਾ ਕਰ ਦਿੱਤਾ ਜਾਵੇ।
ਠੀਕ।